ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Mannat Designer Boutique Faridkot ਤੋਂ। ਅੱਜ ਆਪਾਂ ਥੋੜ੍ਹੇ ਜਿਹੇ ਜਿਹੜੇ ਹੋਰ ਡਿਜ਼ਾਈਨ ਆ ਸੂਟਾਂ ਦੇ ਤੁਹਾਡੇ ਲਈ ਲੈ ਕੇ ਆਏ ਆ। ਜਿਹੜਾ ਪਹਿਲਾ ਸੂਟ ਹੈ ਆਪਣਾ, ਇਹ ਗਲਾਸ ਕ੍ਰਸ਼ ਦੇ ਉੱਪਰ ਬਣਿਆ ਹੋਇਆ। ਇਹਦੇ ਨੈਕ ਦਾ ਵਰਕ ਕੀਤਾ ਤੇ ਨਾਲ ਹੀ ਇਹਦੇ ਤੇ ਘੇਰੇ ਤੇ ਵਰਕ ਹੈ। ਘੇਰੇ ਦੇ ਨੀਚੇ ਆਪਾਂ ਛੋਟੀ ਛੋਟੀਆਂ ਬੂਟੀਆਂ ਦਿੱਤੀਆਂ ਹੋਈਆਂ ਤੇ ਇਹਦੇ ਨਾਲ ਹੀ ਉੱਪਰ ਜਿਹੜੀ ਵੇਲ ਹੈ, ਬਿਲਕੁਲ ਲੇਟੈਸਟ ਡਿਜ਼ਾਈਨ ਹੈ ਇਹ। ਪੂਰਾ ਸੂਟ ਬਹੁਤ ਸੋਹਣਾ ਲੱਗਦਾ। ਇੱਧਰ ਇਹਦੀਆਂ ਸਲੀਵਸ ਦਾ ਵਰਕ ਆ ਗਿਆ। ਸਲੀਵਸ ਦੇ ਉੱਪਰ ਡਬਲ ਲਾਈਨ ਬਣਾਈ ਆ ਆਪਾਂ ਤੇ ਜਿਹੜੀ ਇਹਦੀ ਬਾਟਮ ਹੈ ਉਹਦੇ ਉੱਪਰ ਸਿੰਗਲ ਲਾਈਨ ਬਣੀ ਹੋਈ ਹੈ। ਸਟ੍ਰੇਟ ਬਾਟਮ ਰਹੂਗੀ ਇਸ ਸੂਟ ਨਾਲ। ਜੇ ਤੁਸੀਂ ਇਹ ਸੂਟ ਬਾਏ ਕਰਨਾ ਚਾਹੁੰਦੇ ਹੋ ਐਜ਼ it is ਤਾਂ ਇਦਾਂ ਵੀ ਕਰ ਸਕਦੇ ਹੋ। ਜੇ ਇਹ ਡਿਜ਼ਾਈਨ ਕਿਸੇ ਹੋਰ ਕਲਰ ਤੇ ਜਾਂ ਕਿਸੇ ਹੋਰ ਫੈਬਰਿਕ ਤੇ ਕਸਟਮਾਈਜ਼ ਕਰਵਾਉਣਾ ਚਾਹੋ ਤਾਂ ਵੀ ਕਰਵਾ ਸਕਦੇ ਹੋ। ਹਾਂਜੀ, ਨੈਕਸਟ ਸੂਟ ਹੈ ਜਿਹੜਾ, ਇਹ ਬਰਬਰੀ ਦੇ ਉੱਪਰ ਬਣਿਆ ਹੋਇਆ। ਇਹ ਮਹਿੰਦੀ ਜੀ, ਲਾਈਟ ਮਹਿੰਦੀ ਕਲਰ ਦਾ ਜਿਹੜਾ ਸੂਟ ਹੈ, ਇਹਦੇ ਵਿੱਚ ਬਹੁਤ ਜ਼ਿਆਦਾ ਬ੍ਰਾਈਟ ਆ ਰਿਹਾ ਕਲਰ, ਇਹਦਾ ਐਗਜ਼ੈਕਟ ਕਲਰ ਨਹੀਂ ਆ ਰਿਹਾ। ਇੱਧਰ ਇਹਦਾ ਨੈਕ ਬਣਿਆ, ਰੈੱਡ ਕਲਰ ਨਾਲ ਇਹਨੂੰ ਕੰਟਰਾਸਟ ਕੀਤਾ ਹੋਇਆ। ਨਾਲ ਆ ਤੁਸੀਂ ਚਾਕ ਤੇ ਘੇਰੇ ਤੇ ਕੰਮ ਦੇਖ ਸਕਦੇ ਹੋ, ਬਹੁਤ ਸੋਹਣਾ ਬਣਿਆ ਹੋਇਆ। ਤੇ ਇਹਦੀਆਂ ਸਲੀਵਸ ਆ ਜਿਹੜੀਆਂ ਉਹ ਵੀ ਪੂਰੀਆਂ ਹੈਵੀ ਆ। ਆ ਇਹਦੀਆਂ ਸਲੀਵਸ ਤੇ ਕੰਮ ਕੀਤਾ। ਜਿਹੜਾ ਨੈਕਸਟ ਡਿਜ਼ਾਈਨ ਆ, ਇਹ ਕਸਟਮਰ ਦਾ ਆਰਡਰ ਦਾ ਸੂਟ ਹੈ। ਚੈੱਕ ਵਾਲੀ ਜਾਰਜਟ ਆ। ਇੱਧਰ ਵੀ ਨੈਕ ਬਣਿਆ ਹੋਇਆ, ਨਾਲ ਹੀ ਇਹਦੇ ਘੇਰੇ ਦੇ ਉੱਤੇ ਦੋ ਫਲਾਵਰ ਹੈ, ਨਾਲ ਇੱਕ ਵੇਲ ਹੈ ਛੋਟੀ ਜੀ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ। ਨਾਲ ਇਹਦੀਆਂ ਸਲੀਵਸ ਆ ਗਈਆਂ। ਇਹਦੀ ਜਿਹੜੀ ਬਾਟਮ ਹੈ ਉਹ ਵੀ ਸਟ੍ਰੇਟ ਬਣਾਈ ਹੈ। ਬਾਟਮ ਤੇ ਬਿਲਕੁਲ ਸੇਮ ਇਹੀ ਡਿਜ਼ਾਈਨ ਆ। ਜਿਹੜਾ ਨੈਕਸਟ ਸੂਟ ਆ ਉਹ ਲਾਈਟ ਪਰਪਲ ਕਲਰ ਤੇ ਬਣਿਆ ਹੋਇਆ ਉਹ ਵੀ। ਇਹਦੇ ਵਿੱਚ ਪੈਨਲਸ ਹੈ, ਪੈਨਲਸ ਦੇ ਵਿੱਚ ਜਿਹੜੇ ਛੋਟੇ ਛੋਟੇ ਫਲਾਵਰ ਹੈ ਸਾਰੇ 'ਚ ਤੇ ਨੀਚੇ ਘੇਰੇ ਤੇ ਬਹੁਤ ਹੀ ਸੋਹਣੀ ਵੇਲ ਬਣੀ ਹੋਈ ਹੈ। ਬਹੁਤ ਸੋਹਣਾ ਬਣਿਆ ਡਿਜ਼ਾਈਨ ਇਹ। ਇੱਧਰ ਇਹਦੀਆਂ ਸਲੀਵਸ ਦਾ ਕੰਮ ਆ ਗਿਆ, ਪੂਰੀਆਂ ਫੁੱਲੀ ਹੈਵੀ ਸਲੀਵਸ ਆ ਤੇ ਨਾਲ ਹੀ ਇਹਦੇ ਉੱਪਰ ਜਿਹੜਾ ਬਾਟਮ ਦਾ ਵਰਕ ਹੈ।
ਤੁਸੀਂ ਇਹ ਡਿਜ਼ਾਈਨ ਕਿਸੇ ਹੋਰ ਕਲਰ ਤੇ ਵੀ ਕਸਟਮਾਈਜ਼ ਕਰਵਾ ਸਕਦੇ ਹੋ ਜਾਂ ਆਪਦੀ ਪਸੰਦ ਦੇ ਕਿਸੇ ਵੀ ਫੈਬਰਿਕ ਤੇ ਕਸਟਮਾਈਜ਼ ਕਰਵਾ ਸਕਦੇ ਹੋ। ਨੈਕਸਟ ਹੈ ਰੈੱਡ ਕਲਰ ਦਾ ਸੂਟ ਹੈ। ਇਹ ਫੁਲਕਾਰੀ ਦਾ ਡਿਜ਼ਾਈਨ ਬਣਿਆ ਹੋਇਆ, ਬਿਲਕੁਲ ਸਿਰਫ ਘੇਰੇ ਤੇ ਡਿਜ਼ਾਈਨ ਬਣਾਇਆ, ਇਹਦੇ ਵਿੱਚ ਆਪਾਂ ਨੈਕ ਨਹੀਂ ਬਣਿਆ ਹੋਇਆ। ਦੇਖੋ ਤੁਸੀਂ ਕਿੰਨਾ ਸੋਹਣਾ ਡਿਜ਼ਾਈਨ ਆ। ਨਾਲ ਹੀ ਇਹਦੀਆਂ ਪੌਂਚੇ ਆ, ਆ ਇੱਧਰ ਇਹਦੀਆਂ ਸਲੀਵਸ ਬਣੀਆਂ ਹੋਈਆਂ। ਬਹੁਤ ਸੋਹਣਾ ਕਲਰ ਹੈ ਵੀ। ਜਿਹੜਾ ਨੈਕਸਟ ਆ, ਉਹ ਵੀ ਆਪਣਾ ਫੁਲਕਾਰੀ ਦਾ ਡਿਜ਼ਾਈਨ ਆ। ਇਹ ਫਰੋਜ਼ੀ ਕਲਰ ਤੇ ਬਣਿਆ ਹੋਇਆ, ਪੂਰਾ ਹੈਵੀ ਇਹਦਾ ਨੈਕ ਬਣਿਆ। ਪੂਰੇ ਸੂਟ ਦੇ ਫਰੰਟ ਦੇ ਵਿੱਚ ਬੂਟੀ ਆ ਤੇ ਨਾਲ ਹੀ ਇਹਦਾ ਜਿਹੜਾ ਆਪਾਂ ਨੀਚੇ ਘੇਰਾ ਬਣਾਇਆ, ਘੇਰੇ ਦੇ ਉੱਪਰ ਵੀ ਬਹੁਤ ਚੌੜਾ ਚੌੜਾ ਬਾਰਡਰ ਬਣਿਆ ਹੋਇਆ। ਬਹੁਤ ਹੈਵੀ ਸੂਟ ਹੈ ਇਹ ਵੀ। ਇੱਧਰ ਇਹਦੀਆਂ ਸਲੀਵਸ ਤੇ ਕੰਮ, ਸਲੀਵਸ ਵੀ ਬਹੁਤ ਸੋਹਣੀਆਂ ਬਣੀਆਂ ਹੋਈਆਂ। ਹਾਂਜੀ, ਜਿਹੜਾ ਨੈਕਸਟ ਸੂਟ ਆ, ਉਹ ਵੀ ਆਪਣਾ ਫੁਲਕਾਰੀ ਵਰਕ ਦਾ, ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਰਹਿੰਦਾ ਇਹ ਡਿਜ਼ਾਈਨ। ਪੂਰਾ ਫੁੱਲੀ ਫਰੰਟ ਹੈ ਜਿਹੜਾ ਇਹਦਾ ਬਣਿਆ ਹੋਇਆ। ਦੇਖੋ ਤੁਸੀਂ, ਫਰੰਟ ਦੇ ਵਿੱਚ ਨਾਲ ਪੈਨਲ ਦੋ ਜਾ ਰਹੇ ਆ ਸੈਂਟਰ ਦੇ ਵਿੱਚ। ਇੱਧਰ ਇਹਦਾ ਘੇਰਾ ਆ ਗਿਆ, ਨਾਲ ਇਹਦੇ ਵਿੱਚ ਡਾਟ ਦਾ ਕੰਮ ਕੀਤਾ ਆ। ਇਹਦੀਆਂ ਜਿਹੜੀਆਂ ਹੈਗੀਆਂ ਪੌਂਚੇ ਦਾ ਵਰਕ ਆ, ਇੱਧਰ ਇਹਦੀਆਂ ਸਲੀਵਸ ਦਾ ਵਰਕ ਹੈ। ਤੁਹਾਨੂੰ ਇਹਨਾਂ ਵਿੱਚੋਂ ਜਿਹੜਾ ਵੀ ਕੋਈ ਵੀ ਸੂਟ ਪਸੰਦ ਆਉਂਦਾ, ਕਿਸੇ ਦਾ ਵੀ ਵਰਕ ਪਸੰਦ ਆਉਂਦਾ, ਤਾਂ ਤੁਸੀਂ ਉਹ ਸਾਡੇ ਨੰਬਰ ਤੇ ਜਿਹੜਾ ਕੰਟੈਕਟ ਕਰ ਸਕਦੇ ਹੋ ਮੇਰੇ ਨਾਲ। ਨੰਬਰ 7986733738 ਸਕਰੀਨ ਦੇ ਉੱਪਰ ਚੱਲ ਹੀ ਰਿਹਾ ਹੁੰਦਾ। ਜੇ ਤੁਸੀਂ ਕਿਸੇ ਵੀ ਹੋਰ ਕੱਪੜੇ ਦੇ ਉੱਪਰ ਜਾਂ ਕਿਸੇ ਹੋਰ ਕਲਰ ਤੇ ਕਸਟਮਾਈਜ਼ ਕਰਵਾਉਣੇ ਚਾਹੋ ਇਹ ਡਿਜ਼ਾਈਨ, ਤਾਂ ਹੋ ਜਾਣਗੇ। ਤੇ ਜਿਹੜੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਆ, ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। Thank you.